ਸਕੂਲ ਬਹਿ ਜਾ, ਡੈਡੀ ਨਾਲ ਬੈਠ ਜਾ।
ਬੈਠ ਜਾ।
ਲੈ ਹੱਥ ਪਾ ਲੈ। ਕਿੱਧਰ ਜਾਨੀ ਹੈ ਗ੍ਰੇਚੀ?
ਬਹਿ ਜਾ।
ਡੈਡੀ ਉਹਨੂੰ ਆਇਆ ਵੀ ਉਹ ਬੈਠਾ ਟੋਮੀ। ਚੱਲ ਅੰਦਰ, ਨਵੀਂ ਨੂੰ ਕਹਿ ਬੈਠ ਜਾ।
ਚੱਲ ਅੰਦਰ ਚੱਲ, ਮੈਂ ਨਵੀਂ ਨੂੰ ਛੱਡਿਆ, ਨਵੀਂ ਨੂੰ ਛੱਡਿਆ।
ਨਵੀਂ ਨੂੰ ਛੱਡਿਆ ਹੁੰਦੇ ਚੰਗਾ, ਫੇਰ ਚੱਲਦੇ ਆਪਾਂ।
ਆ ਜਾ।
ਚੱਲ ਨਵੀ, ਬਾਏ ਨਵੀ। ਨਵੀ ਚੱਲੀਏ ਸਕੂਲ। ਟੋਮੀ ਤੂੰ ਵੀ ਜਾਣਾ? ਚਲੋ ਬਾਏ। ਤੇ ਤੂੰ ਵੀ ਜਾਣਾ ਸੀ ਹੈਂ? ਆ ਕੇ ਲੈ ਕੇ ਜਾਊਗਾ ਡੈਡੀ ਚੰਗਾ। ਤੇ ਰੱਸੀ ਕਿੱਥੇ ਹੈ? ਰੱਸੀ। ਤੇ ਇੱਧਰ ਮੈਂ ਬਣਾਈ ਜਾਂਦੀ ਸੀ ਰੋਟੀ, ਤੇ ਫਿਰ ਮੈਂ ਵੀ ਹੋਊਂਗੀ ਤਿਆਰ ਰੋਟੀ ਬਣਾ ਕੇ। ਇੱਕ ਦੋ ਰਹਿ ਗਈਆਂ ਬਸ। ਭਾਂਡੇ ਹਜੇ ਮੇਰੇ ਚਾਹ ਵਾਲੇ ਪਏ ਹੈਗੇ, ਤੇ ਚਾਹ ਵਾਲੇ ਭਾਂਡੇ ਤਾਂ ਮੈਂ ਧੋ ਜੂੰਗੀ, ਬਾਕੀ ਫੇਰ ਆ ਕੇ ਕਰੂੰਗੀ ਜਿਹੜੇ ਕੰਮ ਰਹਿ ਗਏ ਆਂਗਣਵਾੜੀ ਤੋਂ ਬਾਅਦ। ਹਾਂਜੀ, ਇੱਕ ਆਪਾਂ ਨੇ ਬਣਾਤਾ ਲੱਛਾ ਪਰੌਂਠਾ। ਪੇੜਾ ਥੋੜ੍ਹਾ ਜਿਹਾ ਵੱਡਾ ਸੀ, ਮੈਂ ਵੱਡਾ ਸਾਰਾ ਪਰੌਂਠਾ ਬਣਾਤਾ। ਦੇਖੋ ਕਿੰਨੀਆਂ ਲੇਅਰਾਂ ਇਹਦੀਆਂ। ਹਾਂਜੀ, ਹੁਣ ਮੈਂ ਧਰਦੀ ਹਾਂ ਚਾਹ। ਦੁਪਹਿਰੇ ਅੱਜ ਤਾਂ ਪੀਣੀ ਸੀਗੀ, ਤੇ ਏਸੀ ਠੀਕ ਕਰਨ ਵਾਲੇ ਆਏ ਭਾਈ। ਠੀਕ ਨਹੀਂ, ਮਤਲਬ ਗੈਸ ਨਹੀਂ ਸੀਗੀ ਉਹਦੇ 'ਚ। ਇਹਦੇ 'ਚ ਨਾ ਗੈਸ ਘੱਟ ਸੀਗੀ, ਤਾਂ ਕਰਕੇ ਫਿਰ ਚੱਲਦਾ ਨਹੀਂ ਸੀਗਾ। ਤੇ ਆਹ ਹੁਣ ਪਾਈ ਜਾਂਦੇ ਹੈਗੇ ਉਹ ਗੈਸ। ਤੇ ਇੱਧਰ ਆਪਾਂ ਨੇ ਧਰਤੀ ਉਹਨਾਂ ਵਾਸਤੇ ਚਾਹ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਟਾਈਮ ਛੇ ਵੱਜ ਗਏ। ਅੱਜ ਮੇਰੇ ਤੋਂ ਕੋਈ ਜ਼ਿਆਦਾ ਵੀਡੀਓ ਬਣੀ ਨਹੀਂ ਗੀ ਤੇ ਨਾ ਹੀ ਮੈਂ ਬਣਾਈ ਹੈਗੀ। ਆ ਕੇ ਨਾ ਆਂਗਣਵਾੜੀ 'ਚ ਮੈਂ ਪੈ ਗਈ ਸੀਗੀ, ਤੇ ਕੱਲ੍ਹ ਵੀ ਮੈਂ ਟੀਕਾ ਲਵਾਇਆ ਸੀਗਾ। ਤੇ ਏਸੀ ਭਾਈ ਠੀਕ ਕਰਕੇ ਦਿਖਾਉਂਦੀ ਹੈਗੀ, ਐ ਨਹੀਂ ਪਤਾ ਕਿੰਨੇ ਕੁ ਦਿਨ ਚੱਲੂਗਾ। ਤੇ ਉਹ ਕੀ ਕਹਿੰਦੇ ਹੁੰਦੇ ਆ, ਪੱਚੀ ਸੌ ਰੁਪਈਆ ਲੱਗ ਗਿਆ ਅੱਜ ਵੀ। ਹਾਂਜੀ, ਏਸੀ ਤਾਂ ਹੁਣ ਚੱਲ ਪਿਆ। ਇਹਦੇ 'ਚ ਨਾ ਗੈਸ ਨਹੀਂ ਖੜ੍ਹਦੀ ਸੀਗੀ, ਤੇ ਤਾਂ ਕਰਕੇ ਉਹ ਦੁਬਾਰੇ ਗੈਸ ਪਾ ਕੇ ਗਏ ਆ। ਪੱਚੀ ਸੌ ਰੁਪਈਆ ਲੈ ਗਏ, ਤੇ ਕੁਛ ਮਾੜਾ ਮੋਟਾ ਪਹਿਲਾਂ ਦਾ ਹੋਊਗਾ, ਮੈਨੂੰ ਪਤਾ ਨਹੀਂ ਗਾ। ਚਲੋ ਇੱਧਰ ਵੀ ਵਧੀਆ ਹੋ ਗਿਆ, ਹੁਣ ਚੱਲ ਪਏ ਸੀ। ਆਹ ਦੇਖੋ, ਉਹਨਾਂ ਨੇ ਆਹ ਹੀ ਧਰ ਲਿਆ ਖੇਸ ਜਿਹਾ, ਧੋਤਾ ਹੋਇਆ ਸੀ। ਚਲ ਹੁਣ ਤਾਂ ਉਹਨਾਂ ਨੇ ਚੱਪਲਾਂ ਲਾ ਕੇ ਤੇ ਟੇਬਲ 'ਤੇ ਚੜ੍ਹੇ ਸੀਗੇ, ਤੇ ਜਿੱਦੇ ਟਾਈਮ ਲੱਗਿਆ ਇਹਦਾ ਪਾਣੀ ਜਿਹਾ ਕੱਢ ਦੂੰਗੀ ਮੈਂ। ਤੇ ਕੱਪੜੇ ਧੋਣ ਲੱਗਦੀ ਸੀਗੀ, ਕੱਪੜੇ ਪਏ ਆ ਕੁਛ ਮੈਂ ਮਸ਼ੀਨ 'ਚ ਪਾਏ ਹੈਗੇ, ਕਿਉਂਕਿ ਨਾ ਮੇਰਾ ਜੀਅ ਨਹੀਂ ਕਰਦਾ ਗਾ। ਫਿਰ ਵੀ ਮੈਂ ਇਹਨਾਂ ਨੂੰ ਮਸ਼ੀਨ 'ਚ ਪਾ ਕੇ ਗਈ ਸੀ, ਤੇ ਥੋੜ੍ਹਾ ਥੋੜ੍ਹੀ ਮੈਂ ਸਾਬਣ ਲਾਉਂਗੀ ਇਹਨਾਂ ਨੂੰ, ਤੇ ਮੈਂ ਧੋਨੀ ਆ ਬਸ, ਕਿਉਂਕਿ ਮੇਰਾ ਚਿੱਤ ਠੀਕ ਨਹੀਂ ਗਾ, ਮੇਰੇ ਪਾਣੀ 'ਚ ਹੱਥ ਪਾਉਣ ਨੂੰ ਵੀ ਜੀਅ ਨਹੀਂ ਕਰਦਾ ਗਾ। ਕੱਪੜੇ ਆਪਣੇ ਧੋਤੇ ਗਏ ਸਾਰੇ, ਤੇ ਬਾਥਰੂਮ ਮੈਂ ਧੋਤਾ ਨਹੀਂ ਗਾ, ਬਸ ਇਕੱਲਾ ਵਾਈਪਰ ਮਾਰਤਾ, ਸਾਫ਼ ਹੀ ਪਿਆ ਗਾ। ਤੇ ਹੁਣ ਕੱਪੜੇ ਮੈਂ ਪਾ ਦੂੰਗੀ ਸੁੱਕਣੇ।
ਦੇਖੋ ਚਿੜੀ, ਚਿੜੀ ਜੀ ਚੋਗਾ ਚੁਗ ਚੁਗ ਕੇ ਲੈ ਕੇ ਆਉਂਦੀ ਹੈਗੀ ਆਪਦੇ ਬੱਚਿਆਂ ਖਾਤਰ। ਇਹਨੂੰ ਯਕੀਨ ਜਾਗਾ ਵੀ ਇਹ ਮੈਨੂੰ ਕੁਛ ਕਹਿੰਦੇ ਨਹੀਂ, ਤਾਂ ਹੀ ਇੱਥੇ ਤੁਰੀ ਫਿਰਦੀ ਰਹਿੰਦੀ ਹੈਗੀ ਸਾਰਾ ਦਿਨ। ਉੱਡ ਗਈ। ਹਾਂਜੀ, ਕੱਪੜੇ ਸੁੱਕਣੇ ਪਾਤੇ, ਸੁੱਕਣੇ ਤਾਂ ਹੈ ਨਹੀਂ ਗੇ ਵੈਸੇ, ਤੇ ਚਲੋ ਕੱਲ੍ਹ ਨੂੰ ਧੁੱਪ ਲਵਾ ਦੂੰਗੀ ਮੈਂ, ਕਿਉਂਕਿ ਲੇਟ ਧੋਤੇ ਹੈਗੇ, ਮੇਰੇ ਹੀ ਕੱਪੜੇ ਜ਼ਿਆਦੇ ਹੈਗੇ। ਕੁਛ ਮੈਂ ਇੱਧਰ ਪਾਤੇ ਨਿੱਕੇ ਮੋਟੇ ਜਿਹੇ, ਤੇ ਆਹ ਇੱਕ ਦੋ ਰਹਿ ਗਏ, ਇਹ ਮੈਂ ਕੁਰਸੀਆਂ ਤੇ ਪਾ ਦਿੰਦੀ ਹਾਂ ਸੁੱਕਣੇ। ਗ੍ਰੇਸੀ, ਕਿਵੇਂ ਬੈਠੇਂਗਾ ਤੂੰ? ਕਿਵੇਂ ਬੈਠਾ ਸੀ? ਡੈਡੀ ਨੂੰ ਦੇਖਦਾ? ਡੈਡੀ ਆਏ ਨਹੀਂ ਹਜੇ? ਆਏ ਨਹੀਂ ਡੈਡੀ ਹਜੇ? ਨਹੀਂ ਨਾ, ਦੁੱਧ ਵਾਲੀ ਆਂਟੀ ਕੇ ਘਰੇ ਸੀ ਜਿਨ੍ਹਾਂ ਦਾ ਸਾਡਾ ਦੁੱਧ ਲੱਗਿਆ ਹੋਇਆ ਸੀ, ਤੇ ਆਹ ਮੈਂ ਰਸਤੇ 'ਚ ਜਾਂਦੀ ਜਾਂਦੀ ਨੇ ਸਬਜ਼ੀ ਲਈ ਸੀਗੀ। ਆਹ ਉਹਨਾਂ ਨੇ ਸੇਵੀਆਂ ਦਿੱਤੀਆਂ ਆਂਟੀ ਕੇ ਨੇ, ਤੇ ਉਹਨਾਂ ਦੇ ਚੱਕੀ ਲੱਗੀ ਵੀ ਹੈਗੀ, ਘਰੇ ਲਾਈ ਹੈਗੀ। ਜੇ ਕਿਸੇ ਨੇ ਵਟਾਉਣੀਆਂ ਹੋਣ, ਬਹੁਤ ਵਧੀਆ ਵੱਟੀਆਂ ਹੈਗੀਆਂ ਬਰੀਕ ਬਰੀਕ। ਤੇ ਭਾਂਡੇ ਮੇਰੇ ਮਾਂਜਣ ਵਾਲੇ ਪਏ ਆ ਹਜੇ, ਚਾਹ ਵਾਲੇ ਜਿਹੜੇ ਉਹ ਭਾਈਆਂ ਨੂੰ ਬਣਾ ਕੇ ਦਿੱਤੀ ਸੀ। ਸਬਜ਼ੀ 'ਚ ਆਪਾਂ ਨੇ ਇੱਕ ਤਾਂ ਅਰਬੀ ਲੈਤੀ ਹੈਗੀ ਤੇ ਕੱਲ੍ਹ ਨੂੰ ਬਣਾਉਂਗੀ, ਤੇ ਇੱਕ ਆਪਾਂ ਨੇ ਅੱਲ ਲੈਤੀ ਸੀਗੀ, ਤੇ ਮੈਂ ਕਿਹਾ ਚਲੋ ਦੋ ਸਬਜ਼ੀਆਂ ਤਾਂ ਹੋਣ, ਅਗਲਾ ਜਦੋਂ ਮਰਜ਼ੀ ਧਰ ਲਏ। ਆਹ ਤਾਂ ਤਰੀ ਵਾਲੀ ਅਰਬੀ ਬਣਾਉਣ ਵਾਲੀ ਆ ਆਹ, ਤੇ ਆਹ ਮੋਟੀ ਮੋਟੀ ਸੁੱਕੀ ਬਣਾ ਲੂੰਗੀ ਤੇ ਬਾਕੀ ਤਰੀ ਵਾਲੀ ਧਰ ਲੂੰਗੀ। ਹਾਂਜੀ, ਸੇਵੀਆਂ ਆਪਾਂ ਨੇ ਥੋੜ੍ਹਾ ਜਿਹਾ ਸੇਕ ਲਵਾ ਲਿਆ, ਬਰਾਊਨ ਜਿਹੀਆਂ ਹੋ ਗਈਆਂ ਜਿਹੜੀਆਂ ਆਂਟੀ ਨੇ ਦਿੱਤੀਆਂ। ਤੇ ਦੁੱਧ ਦੇ ਵਿੱਚ ਮੈਂ ਪਾਉਂਗੀ ਹੁਣ ਸੇਵੀਆਂ, ਇਹਨੂੰ ਦੁੱਧ ਨੂੰ ਥੋੜ੍ਹਾ ਜਿਹਾ ਗਰਮ ਹੋ ਜਾਂਦੇ, ਥੋੜ੍ਹਾ ਜਿਹਾ ਮੈਂ ਹੋਰ ਪਾ ਲੂੰਗੀ ਦੂਜੇ ਧਾਮੇ ਚੋਂ ਕੱਢ ਕੇ। ਹਾਂਜੀ, ਦੁੱਧ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਘਰ ਦਾ ਜਿਹੜਾ ਆਪਾਂ ਨੇ ਬਣਾਇਆ ਸੀਗਾ ਕੱਲ੍ਹ ਘਿਓ, ਤੇ ਉਹਦਾ ਪਾ ਦਾਂਗੇ ਇੱਕ ਚਮਚਾ, ਤੇ ਨਾਲ ਹੀ ਮੈਂ ਪਾ ਦੂੰਗੀ ਸੇਵੀਆਂ। ਹਾਂਜੀ, ਵੀ ਮੈਂ ਹੈ ਨਾ ਵੀ ਆਹ ਵੀਡੀਓ ਬਣਾਉਂਦੀ ਬਣਾਉਂਦੀ ਕਿਤੇ ਇੱਕ ਹੱਥ ਨਾਲ ਸੇਵੀਆਂ ਪਾਉਣ ਡੁੱਲ ਨਾ ਜਾਵੇ, ਤਾਂ ਕਰਕੇ ਆਪਾਂ ਨੇ ਸੇਵੀਆਂ ਹੁਣ ਵਿੱਚ ਪਾਤੀਆਂ ਇਹਦੇ ਦੁੱਧ ਦੇ, ਤੇ ਮਿੱਠਾ ਪਾਉਣ ਵਾਲਾ ਰਹਿ ਗਿਆ, ਤੇ ਆਪਾਂ ਖੰਡ ਪਾ ਦਾਂਗੇ ਹੁਣ, ਤੇ ਆਪਣੀਆਂ ਸੇਵੀਆਂ ਪੰਜ ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਣਗੀਆਂ। ਸੇਵੀਆਂ ਵੀ ਆਪਣੀਆਂ ਬਣ ਗਈਆਂ। ਆਹ ਹੋ ਗਈ। ਹਾਂਜੀ, ਸੇਵੀਆਂ ਨਾ ਮੈਂ ਇਹਦੇ 'ਚ ਪਾ ਕੇ ਠਰਨੀਆਂ ਧਰਤੀਆਂ, ਕਿਉਂਕਿ ਇੱਧਰ ਪੱਖੀ ਚੱਲੀ ਜਾਂਦੀ ਹੈਗੀ। ਭਾਂਡੇ ਵੀ ਮੈਂ ਮਾਂਜ ਲਏ ਤੇ ਨਵੀਂ ਵਾਸਤੇ ਵੀ ਪਾਤੀਆਂ ਤੇ ਨਵੀਂ ਦੇ ਡੈਡੀ ਵਾਸਤੇ ਵੀ।
ਤੇ ਮੈਂ ਧਰੂੰਗੀ ਗੰਢੇ। ਗੰਢੇ ਮੈਂ ਤਾਂ ਭਿਉਂਤੀ ਕਿਉਂਕਿ ਕੌੜੇ ਵਾਲੇ ਆ ਇਹ। ਕੱਲੇ ਗੰਢੇ ਬਣਾਉਂਗੀ। ਆਹ ਪਾਈਆਂ ਨਵੀਂ ਵਾਸਤੇ, ਮੈਂ ਬਾਅਦ ਚ ਖਾ ਲੂੰਗੀ ਜੀ। ਪਿਆਜ਼ ਆਪਾਂ ਨੇ ਕੱਟ ਲਏ, ਹਰੀਆਂ ਮਿਰਚਾਂ ਤੇ ਲਸਣ ਵੀ। ਪਹਿਲਾਂ ਮੈਂ ਹਰੀਆਂ ਮਿਰਚਾਂ ਤੇ ਪਿਆਜ਼ ਦੀ ਸਬਜ਼ੀ ਬਣਾਉਂਦੀ ਸੀ, ਫਿਰ ਮੈਂ ਕਿਹਾ ਦੋ ਕੁ ਪਕੌੜੇ ਵੀ ਪਾ ਲਾਂਗੇ। ਪੈਕਟ ਆਪਾਂ ਨੇ ਖੋਲ੍ਹ ਲਿਆ ਤੇ ਤੇਲ ਗਰਮ ਹੋ ਗਿਆ ਸੀ, ਜੀਰਾ ਪਾ ਲਿਆ ਆਪਾਂ ਨੇ, ਤੇਜ਼ ਪੱਤਾ ਪਾ ਲਿਆ। ਹੁਣ ਪਾ ਦਾਂਗੇ ਇਹਦੇ ਵਿੱਚ ਮਿਰਚਾਂ ਤੇ ਲਸਣ ਜੀ। ਦੁੱਧ ਨੂੰ ਵੀ ਉਬਾਲਾ ਆ ਗਿਆ ਬਸ। ਤੇ ਇੱਧਰ ਆਪਣੇ ਪਿਆਜ਼ ਮੈਂ ਪਾਤੇ ਸੀਗੇ। ਹਾਂਜੀ, ਪਿਆਜ਼ ਆਪਣੇ ਭੁੱਜ ਗਏ। ਹੁਣ ਇਹਦੇ ਵਿੱਚ ਪਾ ਦਾਂਗੇ ਲੋੜ ਮੁਤਾਬਕ ਲੂਣ ਮਿਰਚ। ਪਕੌੜੇ ਮੈਂ ਧੋ ਉਹ ਨਹੀਂ ਕਰਦੀ ਹੁੰਦੀ, ਭਿਉਂ ਕੇ ਨਹੀਂ ਪਾਉਂਦੀ। ਭਿਉਂ ਕੇ ਨਾ ਗਲ ਜੇ ਜਾਂਦੇ ਹੈਗੇ, ਫਿਰ ਬਾਹਲੇ ਘੁਲ ਜੇ ਜਾਂਦੇ ਆ। ਤੇ ਹੁਣ ਮੈਂ ਇਹਦੇ 'ਚ ਪਾ ਦੂੰਗੀ ਪਾਣੀ ਥੋੜ੍ਹਾ ਜਿਹਾ। ਹਾਂਜੀ, ਬਸ ਇਹਦੇ 'ਚ ਥੋੜ੍ਹਾ ਜਿਹਾ ਸੇਕ ਲੱਗ ਗਿਆ ਜਦੋਂ, ਫਿਰ ਬਾਅਦ 'ਚ ਦੁੱਧ ਪਾ ਦਾਂਗੇ। ਫਿਰ ਮੈਂ ਢੱਕ ਕੇ ਰੱਖ। ਦੇਖੋ ਆਪਣੀ ਗੰਢੇ ਪਕੌੜਿਆਂ ਦੀ ਦਾਲ ਕਿੰਨੀ ਵਧੀਆ ਬਣੀ ਹੈ। ਤੇ ਇੱਕ ਅੱਧੀ ਰੋਟੀ ਖਾਣੀ ਹੈ ਬਸ ਆਪਾਂ ਨੇ। ਤੇ ਰੋਟੀ ਆਪਾਂ ਨੇ ਬਣਾ ਲਈ, ਗ੍ਰੇਸੀ ਨੂੰ ਹਜੇ ਖਵਾਉਣੀ ਹੈਗੀ, ਤੇ ਮੈਂ ਕਿਹਾ ਠੰਡੀ ਹੋ ਜਾਂਦੀ ਹਜੇ। ਦੰਦੀਆਂ ਵੱਢੀ ਜਾਂਦੀ, ਕਹਿੰਦੀ ਡੈਡੀ ਨਹੀਂ ਆਏਗਾ। ਕਿੱਥੇ ਡੈਡੀ? ਹੈ ਨਹੀਂ। ਕਿੱਥੇ ਹੈ? ਆ ਕਿਸੇ ਕੋਲ ਬੋਲੀ ਜਾਂਦਾ ਡੈਡੀ, ਕਿਸੇ ਕੋਲ ਖੜਾ ਹੈਗਾ ਹੈ ਨਾ। ਇਹਨੂੰ ਗੇੜਾ ਕਢਾ ਕੇ ਲੈ ਕੇ ਆਈ ਸੀਗੇ ਤੇ ਇਹਨੂੰ ਅੰਦਰ ਛੱਡ ਕੇ ਤੇ ਉਹ ਬਾਹਰ ਖੜੇ ਆ ਕਿਸੇ ਕੋਲੇ। ਤੇ ਫੇਰ ਲੜੂਗੀ ਮੇਰੇ ਨਾਲ। ਹੁਣ ਇਹਨੂੰ ਪਤਾ ਲੱਗ ਗਿਆ ਮੰਮੀ ਕੋਲੇ ਕੈਮਰਾ ਹੈਗਾ। ਫੋਨ ਲਾਉਣੀ ਆ ਮੈਂ ਡੈਡੀ ਨੂੰ ਕਿ ਡੈਡੀ ਆ ਜਾ, ਫੋਨ ਲਾਉਣੀ ਆ। ਚੰਗਾ ਬਹਿ ਜਾ ਤੂੰ ਵੀ ਇੱਥੇ। ਬੈਠ ਕੇ ਬੈਠ ਕੇ ਦੇਖੀ ਜਾਂਦੀ ਹੈ, ਬਾਹਰ ਨਹੀਂ ਭੇੜਨ ਦਿੰਦੀ। ਕਿੱਥੇ ਆ ਗਏ ਡੈਡੀ?
ਕੋਈ ਆਹ ਪਾਣੀ ਪੂਣੀ ਚੱਲੀ ਜਾਂਦਾ ਕੋਈ?
ਬੰਦ ਕਰਤਾ।
ਕਿਦੋਂ ਕਰਿਆ ਤੂੰ?
ਕਰਤਾ। ਇਹ ਮੈਨੂੰ ਲੜੀ ਜਾਂਦੀ ਹੈ।
ਐ ਕਰੀ ਜਾਂਦੀ ਹੈ ਮੋਟਰ ਜਿਵੇਂ ਨਾ ਹੌਲੀ ਭਰੀ ਪਈ ਹੁੰਦੀ ਹੈ ਟੈਂਕੀ ਹੈ।
ਨਹੀਂ ਨਹੀਂ, ਭਰ ਗਈ ਸੀਗੀ, ਮੈਂ ਬੰਦ ਕਰ ਗਈ ਸੀ ਮੋਟਰ। ਆ ਗਏ ਹੁਣ ਡੈਡੀ? ਗ੍ਰੇਸੀ ਹੈ ਨਾ?
ਆ ਜਾ ਭੱਜ।
ਆ ਜਾ।
ਆ ਜਾ, ਆ ਜਾ।
ਆ ਜਾ ਹੁਣ।
ਆ ਜਾ ਹੁਣ ਭੱਜ ਕੇ ਆਏ।
ਭੱਜੇ ਭੱਜੇ ਭੱਜੇ, ਆ ਜਾ, ਬਾਹਰ ਲਾਉਣੇ ਫਿਰ ਅਸੀਂ।
ਚਲੋ ਬਾਹਰ ਲਾਈਏ, ਚਲੋ।
ਚਲ ਆ ਜਾ, ਆ ਜਾ, ਆ ਜਾ।
ਚੱਲ।
ਭੱਜੇ ਭੱਜੇ ਭੱਜੇ, ਆ ਜਾ, ਭੱਗੇ ਆਪਾਂ। ਇਹ ਜਾਂਦੀ ਹੈ ਬਾਰ-ਬਾਰ ਉਧਰ ਨੂੰ ਕਮਰੇ ਨੂੰ, ਉਧਰਲਾ ਨਹੀਂ ਏਸੀ ਚੱਲਦਾ ਅੱਜ।
ਹਾਂਜੀ, ਵੀਡੀਓ ਦੀ ਕਰਦੇ ਸਮਾਪਤੀ ਤੇ ਮਿਲਦੇ ਆ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।